ਮੁਕੇਰੀਆਂ ਵਿਧਾਨ ਸਭਾ ਹਲਕਾ ਮੁਕੇਰੀਆਂ ਵਿੱਚ ਕਾਂਗਰਸੀ ਆਗੂ ਸਰਬਜੋਤ ਸਿੰਘ ਸਾਬੀ ਦੀ ਅਗਵਾਈ ਹੇਠ ਕਰਵਾਏ ਗਏ ਜਨਤਕ ਇਕੱਠ ਵਿੱਚ ਸੂਬਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੇਂਦਰ ਦੀ ਭਾਜਪਾ ਸਰਕਾਰ ਤੇ ਨਿਸ਼ਾਨਾ ਲਗਾਉਂਦੇ ਹੋਏ ਕਿਹਾ ਕਿ ਦੁਨੀਆ ਦੇ ਇਸ ਵੱਡੇ ਲੋਕਤੰਤਰ ਨੂੰ ਖਤਮ ਕਰਨ ਦੀ ਜੋ ਸਾਜ਼ਿਸ਼ ਚੱਲ ਰਹੀ ਹੈ ਉਸ ਨੂੰ ਕਾਂਗਰਸ ਡੱਕਾ ਲਗਾਵੇਗੀ ਅਤੇ ਵੋਟ ਚੋਰੀ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਰਾਜਾ ਵੜਿੰਗ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਘੱਟ ਗਿਣਤੀਆਂ ਦੀ ਵਿਰੋਧੀ ਹੈ ਅਤੇ ਇਸ ਪਾਰਟੀ ਵੱਲੋਂ ਸਮਾਜ ਨੂੰ ਪਾੜ ਕੇ ਰਾਜ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਲੇਕਿਨ ਕਾਂਗਰਸ ਇਸ ਸਾਜ਼ਿਸ਼ ਨੂੰ ਨਾਕਾਮ ਕਰੇਗੀ। ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਕਾਂਗਰਸ ਅਜਿਹੀ ਸਰਕਾਰ ਲਿਆਵੇਗੀ ਜਿਹੜੀ ਸੂਬਾ ਵਾਸੀਆਂ ਦੀ ਜ਼ਿੰਦਗੀ ਤੇ ਤਰੱਕੀ ਨੂੰ ਸੁਨਿਸ਼ਚਿਤ ਕਰੇਗੀ। ਅੱਗੇ ਸੰਬੋਧਨ ਕਰਦਿਆਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਸਰਬਜੋਤ ਸਿੰਘ ਸਾਬੀ ਤੇ ਇਨ੍ਹਾਂ ਦੇ ਸਾਥੀਆਂ ਦੇ ਕਾਂਗਰਸ ਵਿੱਚ ਆਉਣ ਨਾਲ ਪਾਰਟੀ ਪਹਿਲਾਂ ਤੋਂ ਵੀ ਜ਼ਿਆਦਾ ਮਜ਼ਬੂਤ ਹੋਈ ਹੈ।
ਕੱਖ ਨਹੀਂ ਕੀਤਾ। ਜਿਹਨੂੰ ਦਿਲ ਤੋਂ ਵੱਖ ਨਹੀਂ ਕੀਤਾ, ਉਹ ਵੀ ਕਹਿੰਦਾ ਕੱਖ ਨਹੀਂ ਕੀਤਾ। ਉਹ ਸਾਡੇ ਕੋਲ ਵੀ ਸਿਫਰਾਂ ਹੈ ਸਨ, ਪਰ ਅਸੀਂ ਸੌ ਨੂੰ ਲੱਖ ਨਹੀਂ ਕੀਤਾ। ਸਾਡੇ ਕੋਲ ਵੀ ਸਿਫਰਾਂ ਹੈ ਸਨ, ਉਹ ਅਸੀਂ ਵੀ ਕਈ ਕੁਝ ਕਰ ਸਕਦੇ, ਬਟ ਨੋ, ਇਹ ਕਾਂਗਰਸ ਪਾਰਟੀ ਦੇ ਲਾਇਲ ਬੰਦੇ ਆ। ਤੁਸੀਂ ਤਿਰਸਕਾਰ ਵੀ ਕਰੋਗੇ ਤੇ ਅਸੀਂ ਕਾਂਗਰਸ ਪਾਰਟੀ ਦੇ ਨਾਲ ਖੜੇ ਆ।
ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸੂਬੇ ਵਿੱਚ ਨਸ਼ਾ ਵੱਧ ਚੁੱਕਾ ਹੈ, ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਹਨ ਤੇ ਜੋ ਵਿਦੇਸ਼ ਗਏ ਹਨ ਉਨ੍ਹਾਂ ਨੂੰ ਉੱਥੇ ਹੀ ਕੰਮ ਨਹੀਂ ਮਿਲ ਰਿਹਾ। ਇਸ ਤਰ੍ਹਾਂ ਸਾਡੇ ਪੰਜਾਬ ਦੀ ਤਾਣਾ ਬਾਣਾ ਹੀ ਵਿਗਾੜ ਕੇ ਰੱਖ ਦਿੱਤਾ ਹੈ ਲੇਕਿਨ ਅਸੀਂ ਪੰਜਾਬ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਾਂਗਰਸ ਦੀ ਸਰਕਾਰ ਸੂਬੇ ਦੇ ਹਾਲਾਤ ਸੁਧਾਰਨ ਲਈ ਵੱਡੇ ਕਦਮ ਚੁੱਕੇਗੀ। ਇਸ ਮੌਕੇ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਜੇਕਰ ਪੰਜਾਬ ਜਿਉਂਦਾ ਤਾਂ ਹੀ ਹਿੰਦੁਸਤਾਨ ਜਿਉਂਦਾ ਰਹੇਗਾ ਅਤੇ ਹੁਣ ਫੇਰ ਪੰਜਾਬੀਆਂ ਨੂੰ ਲੜਾਈ ਲੜਨੀ ਪਵੇਗੀ ਕਿਉਂਕਿ ਪੰਜਾਬੀ ਦੇਸ਼ ਵਿੱਚ ਉਸ ਪਾਰਟੀ ਦਾ ਰਾਜ ਨਹੀਂ ਰਹਿਣ ਦੇਣਗੇ ਜਿਹੜੇ ਘੱਟ ਗਿਣਤੀਆਂ ਨਾਲ ਨਫ਼ਰਤ ਦੀ ਰਾਜਨੀਤੀ ਕਰ ਰਹੇ ਹਨ। ਰੰਧਾਵਾ ਨੇ ਕਿਹਾ ਕਿ ਮੌਜੂਦਾ ਸਮੇਂ ਅੰਬਾਨੀ ਤੇ ਅਡਾਨੀ ਈਸਟ ਇੰਡੀਆ ਕੰਪਨੀ ਦਾ ਰੋਲ ਨਿਭਾ ਰਹੇ ਹਨ ਤੇ ਪੰਜਾਬ ਨੇ ਜਿਵੇਂ ਅੰਗਰੇਜ਼ਾਂ ਨੂੰ ਦੇਸ਼ ਵਿੱਚੋਂ ਕੱਢਿਆ ਸੀ ਤਿਵੇਂ ਹੀ ਇਨ੍ਹਾਂ ਅੰਬਾਨੀਆਂ ਤੇ ਅਡਾਨੀਆਂ ਨੂੰ ਸਬਕ ਸਿਖਾਇਆ ਜਾਵੇਗਾ। ਇਸ ਮੌਕੇ ਸਰਬਜੋਤ ਸਿੰਘ ਸਾਬੀ ਨੇ ਕਿਹਾ ਕਿ ਅੱਜ ਦੇ ਜਨਤਕ ਇਕੱਠ ਵਿੱਚ ਪੁੱਜੇ ਇਹ ਲੋਕ ਮੇਰੇ ਉਹ ਜੁਝਾਰੂ ਸਾਥੀ ਹਨ ਜਿਨ੍ਹਾਂ ਨੇ ਪਿਛਲੀ ਵਿਧਾਨ ਸਭਾ ਵਿੱਚ ਚੋਣ ਮੇਰੇ ਮੋਢਾ ਨਾਲ ਮੋਢਾ ਲਗਾ ਕੇ।
ਮਾਨ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਮੇਰੇ ਬਹੁਤ ਸਤਿਕਾਰਯੋਗ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਹੜੇ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵੀ ਨੇ ਤੇ ਪੰਜਾਬ ਕਾਂਗਰਸ ਨੂੰ ਅੱਗੇ ਖੜਨ ਵਾਸਤੇ ਦਿਨ ਰਾਤ ਇੱਕ ਕਰ ਰਹੇ ਨੇ, ਉਹਨਾਂ ਦੇ ਨਾਲ ਮੇਰੇ ਬਹੁਤ ਸਤਿਕਾਰਯੋਗ ਪੰਜਾਬ ਦੀ ਵਿਧਾਨ ਸਭਾ 'ਚ ਆਵਾਜ਼ ਚੁੱਕਣ ਵਾਲੇ Leader of opposition Sardar Pratap Singh Bajwa ਸਾਹਿਬ, ਜਿਨ੍ਹਾਂ ਦਾ ਹਲਕਾ ਬਿਲਕੁਲ ਸਾਡੇ ਨਾਲ ਲੱਗਦਾ, ਸਾਡੇ ਗੁਆਂਢੀ ਹਲਕੇ ਦੇ ਵੀ ਨੇ, ਉਹਨਾਂ ਦੇ ਨਾਲ ਬਹੁਤ ਨਿਧੜਕ leader, Member of Parliament, National General Secretary Sardar Sukhjinder Singh Randhawa ਸਾਹਿਬ, ਉਹਨਾਂ ਦੇ ਨਾਲ ਮੇਰੇ ਬਹੁਤ ਸਤਿਕਾਰਯੋਗ, ਮੇਰੇ ਨਾਲ ਬੜੇ ਲੰਬੇ ਸਮੇਂ ਤੋਂ, ਜਦੋਂ ਅਸੀਂ ਅਕਾਲੀ ਦਲ ਸੀਗੇ ਉਸ ਟਾਈਮ ਤੋਂ ਬਰਿੰਦਰ ਸਿੰਘ ਪਾੜਾ ਸਾਹਿਬ, ਕੁਲਬੀਰ ਸਿੰਘ ਜੀਰਾ ਜੀ ਆਏ ਆ, ਸਾਰੇ ਬੈਠੇ ਆ। ਪਾੜਾ ਸਾਹਿਬ ਇਹਨਾਂ ਦਾ ਕਿਉਂਕਿ ਇੱਥੋਂ ਰੋਜ਼ ਆਉਣ ਜਾਣ ਸੀਗਾ, ਮੇਰੇ ਕੋਲ ਅਕਸਰ ਆਉਂਦੇ ਜਾਂਦੇ ਸੀ ਤੇ ਕਾਂਗਰਸ ਪਾਰਟੀ 'ਚ ਲਿਆਉਣ ਵਾਲੇ ਵੀ ਇਹਨਾਂ ਨੇ ਬੜਾ ਮੈਨੂੰ ਗਾਈਡ ਵੀ ਕੀਤਾ ਕਿ ਜੇ ਅੱਜ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਸਾਬੀ ਸਾਨੂੰ ਕਾਂਗਰਸ ਦਾ ਸਾਥ ਦੇਣਾ ਚਾਹੀਦਾ। ਇਹਨਾਂ ਨੇ ਵੀ ਮੈਨੂੰ ਬਹੁਤ ਗਾਈਡ ਕਰਕੇ ਕਾਂਗਰਸ ਜੁਆਇਨ ਕਰਾਈ। ਉਹਨਾਂ ਦੇ ਨਾਲ ਸਟੇਜ ਤੇ ਸਾਡੇ ਜ਼ਿਲ੍ਹੇ ਦੀ ਲੀਡਰਸ਼ਿਪ, ਬਹੁਤ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਮਿੱਕੀ ਡੋਗਰਾ ਜੀ, ਸਾਬਕਾ ਮੰਤਰੀ ਸ਼ਾਮ ਸੁੰਦਰ ਅਰੋੜਾ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਸ਼ਾਮ ਚੌਰਾਸੀ ਹਲਕੇ ਦੇ ਇੰਚਾਰਜ ਪਵਨ ਆਦੀਆ ਜੀ ਅਤੇ ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਮੁਕੇਰੀਆਂ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ, ਬੜਾ ਲੰਬਾ ਸਮਾਂ ਕਾਂਗਰਸ ਪਾਰਟੀ ਦੀ ਜਿਨ੍ਹਾਂ ਨੇ ਸੇਵਾ ਕੀਤੀ, ਜਿਸ ਪਰਿਵਾਰ ਨੇ, ਮੈਡਮ ਇੰਦੂ ਬਾਲਾ ਜੀ ਸਟੇਜ ਤੇ ਬਿਰਾਜਮਾਨ ਨੇ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਆ। ਤੇ ਮੇਰੀ ਸਾਡੇ ਬਹੁਤ ਸਤਿਕਾਰਯੋਗ ਪੰਜਾਬ ਦੇ ਮਹਿਲਾ ਵਿੰਗ ਦੇ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ ਜੀ ਅਤੇ ਬਾਕੀ ਮੈਂ ਸਾਡੇ ਸਾਬਕਾ ਐਮਐਲਏ ਚੀਮਾ ਸਾਹਿਬ, ਉਹ ਵੀ ਬੈਠੇ ਨੇ। ਸਤਿਕਾਰਯੋਗ, ਕਿਸੇ ਦਾ ਕੋਈ ਨਾਂ ਰਹਿ ਗਿਆ, ਲੋਕਲ ਲੀਡਰਸ਼ਿਪ ਜਿੰਨੀ ਵੀ ਆ ਸਟੇਜ ਤੇ ਬਿਰਾਜਮਾਨ, ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਤੁਸੀਂ ਸਾਰਿਆਂ ਨੇ ਅੱਜ ਭਰਵਾਂ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ। ਮੇਰੇ ਵੀਰੋ, ਜਿਸ ਸ਼ਕਤੀ ਦੇ ਨਾਲ ਤੁਸੀਂ ਅੱਜ ਪਹੁੰਚੇ, ਅੱਜ ਸਵੇਰੇ ਲੱਗਦਾ ਸੀ ਕਿ ਮੌਸਮ ਖਰਾਬ ਹੋ ਜਾਏਗਾ, ਪਰ ਤੁਸੀਂ ਉਸ ਟਾਈਮ ਇੱਕੋ ਗੱਲ ਕਹੀ ਵੀ ਕੋਈ ਗੱਲ ਨਹੀਂ, ਮੌਸਮ ਖਰਾਬ ਹੋਏ, ਮੀਂਹ ਆਏ, ਝੱਖੜ ਜਾਏ, ਅਸੀਂ ਵੱਡੀ ਗਿਣਤੀ 'ਚ ਪਹੁੰਚਾਂਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜਿੰਦਾਬਾਦ, ਪ੍ਰਤਾਪ ਸਿੰਘ ਬਾਜਵਾ ਜੀ ਜਿੰਦਾਬਾਦ, ਸਰਦਾਰ।
ਅੱਜ ਦੀ ਜਿਹੜੀ ਮੀਟਿੰਗ ਹੈ,
ਡਾਕਟਰ ਕੇਵਲ ਕ੍ਰਿਸ਼ਨ ਜੀ, ਬੱਬੀ ਜੀ ਔਰ ਸਾਡੀ ਭੈਣ ਇੰਦੂ ਬਾਲਾ ਨੇ ਇਸ ਇਲਾਕੇ ਦੀ ਸੇਵਾ ਕਰਕੇ ਤੇ ਡਾਕਟਰ ਸਾਹਿਬ ਦੇ ਟਾਈਮ 'ਚ ਜੋ ਡਿਵੈਲਪਮੈਂਟ ਹੋਈ, ਉਹਨੂੰ ਕੋਈ ਨਹੀਂ ਭੁਲਾ ਸਕਦਾ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਰੈਲੀ ਦੇ ਵਿੱਚ ਮੁਕੇਰੀਆ ਹਲਕੇ ਦੇ ਮੇਰੇ ਸਾਹਮਣੇ ਬੈਠੇ ਅੱਜ ਕਾਂਗਰਸ ਪਾਰਟੀ ਦੇ ਨਾਲ ਜੁੜਨ ਵਾਸਤੇ ਆਏ ਹੋਏ ਔਰ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਸਤੇ ਔਰ ਆਸ਼ੀਰਵਾਦ ਦੇਣ ਵਾਸਤੇ ਆਏ ਹੋਏ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਬਿਰਾਜਮਾਨ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਬਹੁਤ ਹੀ ਸਤਿਕਾਰਯੋਗ ਦੋ ਵਾਰ ਦੇ ਐਮਐਲਏ ਸਾਡੇ ਭਰਾ ਪਾੜਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸ਼ਾਮ ਸੁੰਦਰ ਅਰੋੜਾ ਜੀ, ਪਵਨ ਆਦੀਆ ਸਾਹਿਬ, ਬਹੁਤ ਉਹਨਾਂ ਨੇ ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਆ ਰਹੇ ਹੈ। ਔਰ ਦੂਜਾ ਮੈਂ ਅੱਜ ਜੀ ਆਇਆਂ ਕਹਿਣਾ ਚਾਹਣਾ ਔਰ ਆਪਦੇ ਇਸ ਭਰਾ ਸਾਬੀ ਨੂੰ ਵਧਾਈ ਦੇਣਾ ਚਾਹਣਾ ਕਿ ਅੱਜ ਸਾਨੂੰ ਇੰਨੀ ਵੱਡੀ ਸੰਗਤ ਦੇ ਜਿਹੜੇ ਦਰਸ਼ਨ ਕਰਾਏ ਆ, ਪ੍ਰਮਾਤਮਾ ਸਾਬੀ ਵੀਰੇ ਤੈਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਔਰ ਤਰੱਕੀਆਂ ਬਖਸ਼ੇ।
ਹੁਣ ਮੇਰੇ ਸਾਥੀ ਕਾਂਗਰਸ ਲਈ ਦਿਨ ਰਾਤ ਇੱਕ ਕਰ ਦੇਣਗੇ ਤੇ ਹਲਕੇ ਵਿੱਚ ਕਾਂਗਰਸ ਦਾ ਝੰਡਾ ਬੁਲੰਦ ਕੀਤਾ ਜਾਵੇਗਾ ਅਤੇ ਮੁਕੇਰੀਆਂ।
ਅੱਜ ਅਸੀਂ ਇੱਥੇ ਆਏ ਸਾਂ, ਅ, ਜਿਹੜੀ ਅ, ਸਾਬੀ ਜੀ ਨੇ ਅੱਜ ਦੀ ਇੱਕ ਰੈਲੀ ਰੱਖੀ ਸੀ, ਉਹਦੇ ਵਿੱਚ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਬਹੁਤ ਸਾਰੇ ਪਰਿਵਾਰ ਤੇ ਬਹੁਤ ਸਾਰੇ ਲੋਕ ਅੱਜ ਅਫੀਸ਼ੀਅਲ ਤੌਰ ਤੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ, ਜਿਹਦੇ ਵਿੱਚ ਅਸੀਂ ਸਾਰੇ ਲੋਕ ਆਏ ਔਰ ਸਾਰਿਆਂ ਨੇ ਰੈਲੀ ਨੂੰ ਸੰਬੋਧਨ ਕੀਤਾ ਔਰ ਸਾਨੂੰ ਇਹ ਇਸ ਗੱਲ ਨਾਲ ਮਹਿਸੂਸ ਹੋਇਆ ਕਿ ਆਉਣ ਵਾਲੇ ਸਮੇਂ 'ਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਵੱਡੀ ਮਜ਼ਬੂਤੀ ਦੇ ਵੱਲ ਵਧੇਗੀ ਔਰ ਸਾਰੀਆਂ ਹੀ ਦੁਆਬੇ ਦੀਆਂ ਜਿਹੜੀਆਂ ਹੁਸ਼ਿਆਰਪੁਰ ਦੀਆਂ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਵੋਟ ਚੋਰੀ ਦੇ ਮਾਮਲੇ ਵਿੱਚ ਪੰਜਾਬ ਵਿੱਚ ਕੋਈ ਪ੍ਰੋਗਰਾਮ ਉਲੀਕਿਆ ਜਾ ਰਿਹਾ ਜੀ ਪਾਰਟੀ ਵੱਲੋਂ?
ਵੋਟ ਚੋਰੀ 'ਚ ਅਸੀਂ ਅ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਰੈਲੀ ਰੱਖਣ ਜਾ ਰਹੇ ਹਾਂ, ਸਟੇਟ ਲੈਵਲ ਰੈਲੀ। ਪੂਰੇ ਦੇਸ਼ ਭਰ ਦੇ ਵਿੱਚ ਉਹ ਰੈਲੀਆਂ ਹੋ ਰਹੀਆਂ। ਜਿਸ ਪ੍ਰਕਾਰ ਲੋਕਤੰਤਰ ਦੀ ਹੱਤਿਆ ਔਰ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਵੋਟ ਚੋਰੀ, ਕਿਉਂਕਿ ਅੱਜ ਜਿਹੜੀਆਂ ਸਰਕਾਰਾਂ ਬਣੀਆਂ, ਦੇਸ਼ ਦੇ ਅੰਦਰ ਦੋ ਵਾਰੀ ਸਰਕਾਰ ਵੋਟ ਚੋਰੀ ਨਾਲ ਬਣੀ ਹੈ।
ਔਰ ਹਰਿਆਣਾ, ਤੁਸੀਂ ਮੱਧ ਪ੍ਰਦੇਸ਼, ਛੱਤੀਸਗੜ੍ਹ, ਮਹਾਰਾਸ਼ਟਰਾ, ਇਹ ਚੋਣਾਂ ਵੋਟ ਚੋਰੀ ਦੇ ਨਾਲ ਲੁੱਟੀਆਂ ਗਈਆਂ। ਸਾਨੂੰ ਸ਼ੱਕ ਤਾਂ ਇਸ ਗੱਲ ਦਾ ਸੀਗਾ, ਲੇਕਿਨ ਸਾਡੇ ਕੋਲ ਇਸ ਗੱਲ ਦੇ ਪ੍ਰੂਫ ਨਹੀਂ ਸੀ। ਗਿਆਰਾਂ ਸਾਲ ਅਸੀਂ ਇਸ ਗੱਲ ਦਾ ਇੰਤਜ਼ਾਰ ਕੀਤਾ ਔਰ ਪ੍ਰੂਫ ਦੇ ਸਮੇਤ ਰਾਹੁਲ ਗਾਂਧੀ ਨੇ ਆਪਦੀ ਪਚੱਤਰ ਮਿੰਟਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਦਾ ਸਾਰਾ ਜੋ ਝੂਠਾਂ ਦਾ ਪੁਲੰਦਾ ਔਰ ਜੋ ਹੇਰਾ ਫੇਰੀ ਔਰ ਠੱਗੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ, ਉਹ ਦੁਨੀਆ ਦੇ ਸਾਹਮਣੇ ਬੀਜੇਪੀ ਦਾ ਚਿਹਰਾ ਔਰ ਪ੍ਰਧਾਨ ਮੰਤਰੀ ਦਾ ਚਿਹਰਾ ਨੰਗਾ ਕਰਨ ਦਾ ਕੰਮ ਰਾਹੁਲ ਗਾਂਧੀ ਨੇ ਕੀਤਾ।
ਮੌਜੂਦਾ ਹਾਲਾਤਾਂ ਦੇ ਉੱਤੇ ਕੀ ਰਣਨੀਤੀ ਰਹੇਗੀ ਜੀ ਆਪਣੀ ਪਾਰਟੀ?
ਸਾਡੀ ਰਣਨੀਤੀ ਆ, ਅਸੀਂ ਦੇਸ਼ ਦੀ ਪਾਰਲੀਮੈਂਟ ਨਹੀਂ ਚੱਲਣ ਦਿੱਤੀ, ਇਸੇ ਤਰ੍ਹਾਂ ਲੜਾਈ ਲੜਾਂਗੇ ਔਰ ਥੱਲੇ ਤੱਕ ਜਾਵਾਂਗੇ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ ਔਰ ਆਪਦੇ ਵਰਕਰਾਂ ਨੂੰ ਸੁਚੇਤ ਕਰਾਂਗੇ ਕਿ ਬੂਥਾਂ ਤੇ ਤਵੱਜੋ ਰੱਖੋ, ਸੁਚੇਤ ਰਹੋ। ਜਦੋਂ ਵੀ ਇਸ ਪ੍ਰਕਾਰ ਦੀ ਕੋਈ ਗੜਬੜ ਹੁੰਦੀ ਹੈ, ਯਾਰ ਇੱਕ ਕਮਰੇ 'ਚ ਅੱਸੀ ਵੋਟਾਂ ਬਣਾ ਦਿੱਤੀਆਂ ਗਈਆਂ, ਇੱਕ ਬੰਦੇ ਦੀਆਂ ਚਾਰ ਵੋਟਾਂ ਬਣਾ ਦਿੱਤੀਆਂ ਗਈਆਂ, ਛੇ ਨੰਬਰ ਫਾਰਮ ਤੇ ਨਵੀਂ ਵੋਟ ਬਣਦੀ ਹੈ, ਇੱਕ ਸੌ ਇੱਕੀ ਸਾਲਾਂ ਦੇ ਬੰਦੇ ਦੀ ਵੋਟ ਬਣਾ ਦਿੱਤੀ ਗਈ, ਜਦ ਕਿ ਦੁਨੀਆ ਭਰ ਦੇ ਵਿੱਚ Guinness Book of World Record 'ਚ ਮੈਂਸ਼ਨ ਹੈ ਕਿ ਇਸ ਦੁਨੀਆ ਤੇ ਇੱਕ ਸੌ ਪੰਦਰਾਂ ਸਾਲਾਂ ਤੋਂ ਵੱਡਾ ਕੋਈ ਜੀਵ ਜਿੰਦਾ ਹੀ ਨਹੀਂ। ਇੱਕੀ ਇੱਕੀ ਸਾਲਾਂ ਦੀਆਂ ਇੱਕ ਸੌ ਇੱਕੀ ਸਾਲਾਂ ਦੀ ਵੋਟ ਬਣਾ ਦਿੱਤੀ। ਸੋ ਇਹਦੇ ਖਿਲਾਫ ਪੂਰਨ ਤੌਰ ਤੇ ਪੂਰੇ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ 'ਚ ਐਜੀਟੇਸ਼ਨ ਪ੍ਰੋਗਰਾਮ ਚੱਲਣਗੇ।
ਇਸ ਵਾਰ ਹੁਸ਼ਿਆਰਪੁਰ ਵਿੱਚ ਬੀਤੀ ਰਾਤ ਇੱਕ ਵੱਡਾ ਹਾਦਸਾ ਵਾਪਰਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਮਝਦਾ ਉਹ ਵੀ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਹੋਇਆ। ਮੈਨੂੰ ਦੱਸਿਆ ਗਿਆ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਨਾਲ ਸਾਨੂੰ ਅਰੋੜਾ ਸਾਹਿਬ ਨੇ, ਆਦੀਆਂ ਸਾਹਿਬ ਹੋਰਾਂ ਨੇ ਕਿ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ। ਹੁਣ ਅਸੀਂ ਇਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਜਾਵਾਂਗਾ ਤੇ ਉਹਨਾਂ ਪੀੜਤ ਪਰਿਵਾਰਾਂ ਨੂੰ ਅਸੀਂ ਜਾ ਕੇ ਮਿਲਾਂਗੇ।
ਅੱਜ ਮੁਕੇਰੀਆਂ ਵਿਖੇ ਜਿਹੜਾ ਜਨਤਕ ਇਕੱਠ ਕਾਂਗਰਸ ਪਾਰਟੀ ਦਾ ਅਸੀਂ ਰੱਖਿਆ ਸੀ, ਉਹ ਇਤਿਹਾਸਕ ਹੋ ਨਿਬੜਿਆ। ਮੈਂ ਸਮਝਦਾ ਜਿਸ ਤਰੀਕੇ ਦੇ ਨਾਲ ਇਲਾਕੇ ਦੀ ਸੰਗਤ ਨੇ ਸਹਿਯੋਗ ਕੀਤਾ, ਮੇਰੇ ਕੋਲ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ, ਕਿਉਂਕਿ ਅੱਜ ਦੇ ਇਸ ਇਕੱਠ ਨੇ, ਕਾਂਗਰਸ ਪਾਰਟੀ ਦੇ ਇਕੱਠ ਨੇ ਸਾਬਤ ਕਰ ਦਿੱਤਾ ਕਿ ਆਉਣ ਵਾਲਾ ਜਿਹੜਾ ਸਮਾਂ ਸਤਾਈ ਦਾ, ਲੋਕ ਮੌਜੂਦਾ ਸਰਕਾਰ ਤੋਂ ਕਿੰਨੇ ਅੱਕ ਚੁੱਕੇ ਆ ਤੇ ਆਉਣ ਵਾਲੀ ਸਤਾਈ ਦੇ ਵਿੱਚ ਬੜਾ ਸਪਸ਼ਟ ਸੰਕੇਤ ਹੈ ਕਿ ਪੰਜਾਬ 'ਚ ਕਾਂਗਰਸ ਪਾਰਟੀ ਸਰਕਾਰ ਬਣਨ ਜਾ ਰਹੀ ਆ। ਮੈਂ ਜਿੱਥੇ ਲੋਕਾਂ ਦਾ ਧੰਨਵਾਦ ਕਰਦਾ, ਉੱਥੇ ਕਾਂਗਰਸ ਪਾਰਟੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ, ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਆਪਣੇ ਬਹੁਤ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਜੀ ਦਾ, ਮੇਰੇ ਬਹੁਤ ਸਤਿਕਾਰਯੋਗ ਨੈਸ਼ਨਲ ਪਾਰਟੀ ਦੇ ਜਨਰਲ ਸੈਕਟਰੀ ਅਤੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦਾ ਅਤੇ ਬਹੁਤ ਸਤਿਕਾਰਯੋਗ ਐਮ ਐਲ ਏ ਗੁਰਦਾਸਪੁਰ ਪਾਹੜਾ ਸਾਹਿਬ ਦਾ ਤੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਸਮੁੱਚੀ ਜਿਹੜੀ ਲੀਡਰਸ਼ਿਪ ਵੀ ਅੱਜ ਸਪੈਸ਼ਲ ਤੌਰ ਤੇ ਸਾਰੇ ਹਲਕਿਆਂ 'ਚ ਅੱਜ ਪਹੁੰਚੇ ਆ ਤੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਜਿੱਥੇ ਮੁਕੇਰੀਆਂ ਦੀ ਜਿਹੜੀ ਸੰਗਤ ਆ ਉਹਨਾਂ ਨੂੰ ਸੰਬੋਧਨ ਕੀਤਾ, ਉਹਨਾਂ ਨੂੰ ਸੰਦੇਸ਼ ਦਿੱਤਾ ਤੇ ਜਿਹੜੇ ਜਿਹੜੇ ਮੇਰੇ ਸਾਥੀ ਸੀ ਉਹਨਾਂ ਨੇ ਯਕੀਨ ਦਿਵਾਇਆ ਕਾਂਗਰਸ ਪਾਰਟੀ ਨੂੰ ਵੀ ਆਉਣ ਵਾਲੀ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਨਾਲ ਡਟ ਕੇ ਪੂਰੀ ਚਟਾਨ ਵਾਂਗ ਖੜ੍ਹੇ ਹੋਣਗੇ। ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਵੀ ਕੀਤੀ ਹੈ, ਪਾਰਟੀ ਦਾ ਪੱਲਾ ਵੀ ਫੜਿਆ, ਉਹਨਾਂ ਬਾਰੇ ਕਿੰਨੀ ਕੁ ਗਿਣਤੀ ਸੀ ਉਹ?
ਦੇਖੋ, ਮੈਂ ਹਾਈ ਕਮਾਂਡ ਨਾਲ ਗੱਲ ਕੀਤੀ ਵੀ ਅਸੀਂ ਸ਼ਮੂਲੀਅਤ ਕਰਾਉਣੀ। ਸ਼ਮੂਲੀਅਤ ਜਿੰਨੀ ਅੱਜ ਪੰਡਾਲ 'ਚ ਆ ਗਏ, ਸਮਝ ਲਓ ਕਾਂਗਰਸ ਪਾਰਟੀ ਦੇ ਪੰਡਾਲ 'ਚ ਸਾਰੀ ਸ਼ਮੂਲੀਅਤ ਸੀ ਅੱਜ। ਉਹਦੇ ਕਾਂਗਰਸ ਪਾਰਟੀ ਦੇ ਝੰਡੇ ਲੱਗੇ, ਕਾਂਗਰਸ ਪਾਰਟੀ ਦੀ ਲਹਿਰੀ, ਕਾਂਗਰਸ ਪਾਰਟੀ ਸੈਕਟਰੀ ਸੀ। ਉਹ ਇੱਕ ਸਪਸ਼ਟ ਸੰਕੇਤ ਹੈ, ਜਿੰਨੀ ਇਹ ਸੰਗਤ ਆਈ ਆ ਉਹ ਸਮਝ ਲਓ ਸਪਸ਼ਟ ਸੰਕੇਤ ਹੈ, ਸਾਰਾ ਇਲਾਕਾ ਅੱਜ ਜਿਹੜਾ ਸਾਥੀ ਮੇਰੇ ਅੱਜ ਕਾਂਗਰਸ ਪਾਰਟੀ ਸਾਰੇ ਜੁਆਇਨ ਕਰ ਚੁੱਕੇ ਆ।
ਲੱਗਦਾ ਆਉਣ ਵਾਲੀ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਆਪਣਾ ਮੁਕੇਰੀਆਂ ਝੰਡਾ ਬੁਲੰਦ ਕਰੇ।
ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੁਕੇਰੀਆਂ ਪੰਜਾਬ 'ਚੋਂ ਇੱਕ ਨੰਬਰ ਕਾਂਗਰਸ ਪਾਰਟੀ ਜਿੱਤ ਸੀਟ ਜਿੱਤੇਗੀ, ਇੱਕ ਨੰਬਰ।